ਮੈਂ ਵੀ ਮੈਂ ਆਪਣੀ ਸ਼ਾਪ ਤੋਂ ਆਇਆ ਹਾਂ ਗਲੀ ਦੇ ਵਿੱਚ ਘੱਟੋ ਘੱਟ ਮੈਂ ਕਹਿ ਸਕਦਾ ਮੈਂ 20-25 ਕੁੱਤੇ ਇਹ ਜਿਹੜੇ ਇਕੱਠੇ ਹੋ ਕੇ ਜਾ ਰਹੇ ਨੇ ਬੱਚਿਆਂ ਦਾ ਘਰਾਂ ਤੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਹੈ ਕਿਉਂਕਿ ਇਹ ਇਹਨਾਂ ਨੇ ਤਕਰੀਬਨ ਉਹ ਆਪਣਾ ਨਿਸ਼ਾਨਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਬਣਾਉਂਦੇ ਨੇ ਤੇ ਜਿੱਥੋਂ ਤੱਕ ਸਵਾਲ ਹੈ ਇਹਨਾਂ ਦੀ ਰੋਕ ਵਾਸਤੇ ਮੈਂ ਸਮਝਣਾ ਮਿਸਪਟੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਜਦੋਂ ਕਿਤੇ ਕੋਈ ਹਾਦਸਾ ਹੋ ਜਾਂਦਾ ਪਈ ਚਾਰ ਪੰਜ ਦਿਨ ਕਮੇਟੀ ਮਿਸਪਟੀ ਜਿਹੜੀ ਬੜੀ ਹਰਕਤ ਚਾਂਦੀ ਹੈ ਲੇਕਿਨ ਕੁਝ ਦਿਨ ਦੇ ਬਾਅਦ ਫਿਰ ਆਓ ਆਪਣੇ ਆਪਣੇ ਟਿਕਾਣੇ ਤੇ ਉਹ ਪਹੁੰਚ ਜਾਂਦੇ ਨੇ ਉਹਨੂੰ ਚੇਤਾ ਭੁੱਲ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਮਤਲਬ ਸੇਫ ਕਰਨ ਵਾਸਤੇ ਕੁੱਤਿਆਂ ਨੂੰ ਕੁਝ ਫੜ ਕੇ ਜਾਂ ਉਹਨਾਂ ਨੂੰ ਕੋਈ ਉਹਨਾਂ ਦਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਮਤਲਬ ਸੇਫ ਬੱਚਿਆਂ ਨੂੰ ਸੇਫ ਕਰਨਾ ਚਾਹੀਦਾ ਕਿਉਂਕਿ ਪਹਿਲੇ ਇਹ ਨਹੀਂ ਹੈ ਨਹੀਂ ਮੈਂ ਦੇਖ ਕੇ ਹੈਰਾਨ ਹੈ ਇਸ ਗੱਲ ਨੂੰ ਵੀ 20 25 ਕੁੱਤੇ ਨੇ ਮੈਂ ਸਾਈਡ ਤੇ ਮੋਟਰਸਾਈਕਲ ਆਪਣੇ ਸਕੂਟਰੀ ਲਾ ਕੇ ਬੰਦ ਕਰਕੇ ਖਲੋ ਗਿਆ ਤੇ ਕੁਝ ਵੀ ਕਰ ਸਕਦੇ ਆ ਕਿਸੇ ਦਾ ਨੁਕਸਾਨ ਕਰ ਸਕਦੇ ਇਸ ਇਲਾਕੇ ਵਿੱਚ دہشت ਬਣੀ ਹੋਈ ਹੈ دہشت ਦਾ ਮਾਹੌਲ ਆ ਪੂਰਾ ਬੱਚਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵਾ ਤੇ ਆਖਰ ਬੱਚਿਆਂ ਨੇ ਘਰ ਤੋਂ ਬਾਹਰ ਕੀ ਕਰਨਾ ਚਾਹੀਦਾ ਨਾ ਹਲੋ ਸਰਕਾਰ ਨੂੰ ਮਿਊਸਪਲਟੀ ਨੂੰ ਇਹ ਦੇਖਣਾ ਚਾਹੀਦਾ ਕਿਉਂਕਿ ਜਦੋਂ ਅਸੀਂ ਮਿਊਸਪਲਟੀ ਅੰਦਰ ਸੀ ਤੇ ਉਸ ਲਈ ਇੱਕ ਆਂਦੀ ਸੀ ਮਤਲਬ ਕੁੱਤਿਆਂ ਨੂੰ ਮਾਰਨ ਵਾਸਤੇ ਜਾਂ ਚਲੋ ਮੈਂ ਤਾਂ ਸਮਝਣਾ ਵੀ ਉਹ ਹੁਣ ਕੋ ਮਜਬੂਰੀ ਬਣ ਗਈ ਕੋਰਟ ਦਾ ਇੰਟਰਫੀਲ ਕਰਕੇ ਇਹ ਚੀਜ਼ਾਂ ਨੂੰ ਮਾਰਿਆ ਤਾਂ ਨਹੀਂ ਜਾ ਸਕਦਾ ਲੇਕਿਨ ਕੁਛ ਨਾ ਕੁਛ ਪ੍ਰਬਲ ਯੂ ਕਰਨ ਚਾਹੀਦਾ ਜਿਹਦੇ ਨਾਲ ਬੱਚੇ 6 ਮਹੀਨੇ ਹੋਏ ਅਭਿਆਨ ਸ਼ੁਰੂ ਕੀਤਾ ਸੀ ਕੁੱਤਿਆਂ ਨੂੰ ਫੜ ਕੇ ਨਸਬੰਦੀ ਕੀਤੀ ਗਈ ਫਿਰ ਛੱਡ ਦਿੱਤੇ ਗਏ ਸੀ ਉਹ ਵੀ ਹੁਣ ਬੰਦ ਪਿਆ ਕਾਫੀ ਦਿਨ ਉਹ ਜਦੋਂ ਥੋੜਾ ਜਿਹਾ ਕੋਈ ਕਿਤੇ ਕੋਈ ਘਟਨਾ ਵਾਪਰ ਜਾਂਦੀ ਹੈ ਇਦਾਂ ਦੀ ਤੇ ਫਿਰ ਸਰਕਾਰ ਥੋੜਾ ਜਿਹਾ ਹਰਕਤ ਚਾਂਦੀ ਹੈ ਉਹ ਫਿਰ ਮਤਲਬ ਉਹਦੇ ਬਾਅਦ ਫਿਰ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵਾ ਤੇ ਕੋਈ ਜਿਹੜਾ ਠੋਸ ਆ ਉਹਦਾ ਰਿਜ਼ਲਟ ਨਹੀਂ ਆਂਦਾ ਮੰਗੀ ਹੈ ਉਹ ਰੈਗੂਲਰ ਮੰਗੇ ਆ ਵੀ ਮਿਸਪੱਟੀ ਨੂੰ ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਤੇ ਗੌਰ ਕਰਨਾ ਚਾਹੀਦਾ ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ ਬੱਚੇ ਘਰੋਂ ਟਿਕਲਣਾ ਮੁਸ਼ਕਲ ਹੋਇਆ ਸਾਡੀ ਗਲੀ 'ਚ ਬਹੁਤ ਕੁੱਤੇ ਆ ਗਏ ਨੇ ਸਾਰਾ ਦਿਨ ਸਾਡੀ ਗਲੀ 'ਚ ਘੁੰਮਦੇ ਰਹਿੰਦੇ ਸਾਡਾ ਖੇਡਣਾ ਵੀ ਬੰਦ ਹੋ ਗਿਆ ਦੋ ਤਿੰਨਾਂ ਤਾਂ ਹੀ ਖੇਡ ਲੈ ਨਹੀਂ ਜਾਂਦੇ ਪਏ ਲਗਭਗ 20-25 ਕੁੱਤੇ ਆ ਜਾਂਦੇ ਰੋਜ਼ ਤੇ ਉਹ ਜਾਣਦੇ ਵੀ ਨਹੀਂ ਕਿੰਨਾ ਕਿੰਨਾ ਭੂੰਕਦੇ ਰਹਿੰਦੇ ਸਾਰਾ ਦਿਨ ਜਾਂਦੇ ਨਹੀਂ ਸਵੇਰੇ ਦੁਪਹਿਰੀ ਆ ਜਾਂਦੇ ਆ ਤੇ ਅਈ ਸਕੂਲ ਜਾਣ ਨੂੰ ਨ ਸਵੇਰੇ ਸਵੇਰੇ ਸਾਡੇ ਪਿੱਛੇ ਪੈ ਜਾਂਦੇ ਆ ਸਾਡਾ ਖੇਡ ਨਾ ਬੰਦੋ ਇਹੀ 12 ਵੀ ਨਹੀਂ ਜਾਂਦੇ ਦੋ ਤਿੰਨ ਦਿਨ ਹੋ ਗਿਆ ਹੀ ਲਗਾਤਾਰ ਘਾਰ ਹੀ ਰਹਿੰਨੇ ਆ ਇਹ ਮੇਬੀ ਸੜਕੋਂ ਆਂਦੇ ਆ ਤੇ ਸੜਕੋਂ ਆ ਕੇ ਸਾਡੀ ਗਲੀ ਚ ਡੇਲੀ ਦਾ ਕੰਮ ਹੋ ਗਿਆ ਰੋਜ਼ ਹੀ ਪੈ ਜਾਂਦੇ ਸਾਡੇ ਗਲੀ ਚ ਤੇ ਪੋਂਗਦੇ ਰਹਿੰਦੇ ਸਾਰਾ ਦਿਨ ਤੇ ਸਾਡੇ ਪਿੱਛੇ ਨਾ ਵਹਿ ਜੇ ਨਹੀਂ ਆਨੂੰ ਡਾਰ ਰੰਦਾ ਕਿਸੇ ਦੇ ਪਿੱਛੇ ਵੀ ਬੇ ਬੱਚੇ ਤੇ ਹਾਂਜੀ ਬੱਚਿਆਂ ਦੇ ਪਿੱਛੇ ਆਂਦੇ ਤੇ ਬੱਚੇ ਫਟਾਫਟ ਕਾਰ ਚੱਲ ਜਾਂਦੇ ਆ ਫਿਰ ਕਿਤੇ ਚੱਲ ਜਾਂਦੇ ਆ